ਗਰੁੱਪ ਇਕੱਠਾ ਹੋ ਰਿਹਾ, ਕਿਹੜੀ ਖੇਡ ਖੇਡੋਗੇ?
ਬਾਈ ਅੱਜ ਬਾਂਦਰ ਕਿੱਲਾ ਖੇਡਿਆ ਸੀ।
ਇਹ ਖੇਡ ਕਿਵੇਂ ਖੇਡੀ ਜਾਂਦੀ ਹੈ ਬਾਈ?
ਇਹ ਖੇਡ 'ਚ ਬਾਈ ਸਾਰੇ ਆਪਦੀਆਂ ਆਪਦੀਆਂ ਚੱਪਲਾਂ ਇਕੱਠੀਆਂ ਕਰਦੇ ਨੇ ਤੇ ਇੱਕ ਜਾਣਾ ਦਾਈ ਦਿੰਦਾ। ਉਹ ਬਾਕੀਆਂ ਨੇ ਉਹ ਗੋਲ ਘੇਰੇ ਚੋਂ ਮੰਨ ਲਾ ਵੀ ਚੱਪਲਾਂ ਕੱਢਣੀਆਂ ਹੁੰਦੀਆਂ।
ਠੀਕ ਹੈ। ਠੀਕ ਹੈ ਬਾਈ।
ਉਹ ਜਿਹੜਾ ਅੰਦਰ ਖੜਾ ਹੁੰਦਾ, ਉਹਨੇ ਕਿਸੇ ਨੂੰ ਫੜਨਾ ਹੁੰਦਾ, ਤੇ ਜੇ ਨਾ ਕੋਈ ਫੜਿਆ ਜਾਵੇ ਤਾਂ ਚੱਪਲਾਂ ਜੇ ਵਿੱਚੋਂ ਨਿਕਲ ਜਾਣ ਉਹ ਘੇਰੇ ਚੋਂ ਤਾਂ ਉਹਦੇ ਪੈਂਦੀਆਂ ਬਾਈ, ਤੇ ਉਹਨੇ ਜਿੱਥੋਂ ਤੱਕ ਦੱਸਿਆ ਹੁੰਦਾ ਉੱਥੋਂ ਤੱਕ ਹੱਥ ਲਾ ਕੇ ਆਉਣਾ।
ਠੀਕ ਹੈ, ਇਹ ਕਿੰਨੇ ਜਾਣੇ ਖੇਡ ਖੇਡ ਸਕਦੇ ਹੁੰਦੇ ਨੇ?
ਇਹ ਕਿੰਨੇ ਮਰਜ਼ੀ ਖੇਡ।
ਠੀਕ ਹੈ ਜੀ, ਓਕੇ ਸਰ। ਇਹ ਹੈ ਬਾਂਦਰ ਕਿੱਲਾ। ਕਹਿੰਦਾ ਉਹ ਕਾਹਦਾ ਬੰਦਾ ਜਿਹਨੇ ਸੁਣਿਆ ਨਹੀਂ ਮਾਣਕ ਦਾ ਟਿੱਲਾ, ਤੇ ਉਹਨੇ ਬਚਪਨ ਕਾਹਦਾ ਬੀਤਿਆ ਜਿਹਨੇ ਖੇਡਿਆ ਨਹੀਂ ਬਾਂਦਰ ਕਿੱਲਾ।
ਲੋ ਜੀ, ਕਹਿੰਦੇ ਗੋਲ ਚੱਕਰ ਬਦਲ ਬਗਲ ਦਿੱਤਾ ਗਾ, ਗੋਲ ਚੱਕਰ ਬਗਲ ਦਿੱਤਾ ਗਾ ਰੋੜੀ ਦੇ ਨਾਲ। ਦੇਸੀ ਖੇਡਾਂ ਇੱਥੇ ਅਸੀਂ ਘੈਂਟ ਗੱਲਬਾਤ ਕਿਸੇ ਕਲੀ ਨਾਲ ਵੀ ਬਦਲਾ ਸਕਦੇ, ਪਰ ਨਹੀਂ, ਉਹੀ ਖੇਡ ਜਿਵੇਂ ਖੇਡਦੇ ਹੁੰਦੇ ਆ ਬਚਪਨ ਦੇ ਵਿੱਚ। ਇਹਨਾਂ ਬੱਚਿਆਂ ਨੂੰ ਵੀ ਨਹੀਂ ਪਤਾ ਲੱਗ ਰਿਹਾ ਕਿ ਸਾਡੀ ਵੀਡੀਓ ਬਣ ਰਹੀ ਹੈ, ਕਿਉਂਕਿ ਸਵਾਦ ਹੀ ਫਿਰ ਆਉਂਦਾ ਜਦੋਂ ਪਤਾ ਨਾ ਹੋਵੇ ਜਿਵੇਂ ਖੇਡਦੇ ਨੇ। ਲੈ ਇੱਧਰ ਕਹਿੰਦੇ ਮੇਰੇ ਵੀਰੋ ਦਾਵੀ ਲਈ ਪਗਾਟੇ ਲਈ ਤਿਆਰ ਕਰੀ ਜਾਂਦੇ ਨੌਜਵਾਨ। ਇੱਧਰ ਅੱਖਾਂ ਕੱਢਦਾ ਹੋਇਆ, ਕਹਿੰਦਾ ਕੀ ਕੈਮਰਾ ਚੁੱਕੀ ਫਿਰਦਾ ਓਏ, ਕਹਿੰਦਾ ਤੂੰ ਦੇ ਦੇ ਦਾਵੀ। ਲੋ ਜੀ, ਦੇਖਦੇ ਹਾਂ ਕਿਹੜਾ ਬਾਂਦਰ ਕਿੱਲੇ ਦੀ ਦਾਵੀ ਦਊਗਾ, ਕਿਉਂਕਿ ਡਰ ਵੀ ਬਹੁਤ ਲੱਗਦਾ, ਚੱਪਲ ਮਾਰੋ ਮਾਰ ਬਹੁਤ ਪੈਂਦੀ ਹੈ ਭਰਾਵੋ। ਲੈ ਇੱਕ ਤਾਂ ਤਹਾਂ ਚੜ੍ਹ ਗਿਆ ਪੌੜੀਆਂ, ਕਹਿੰਦਾ ਮੈਂ ਮੁੰਡੇ ਦਿੰਦਾ ਦਾਵੀ। ਲੋ ਜੀ, ਕਹਿੰਦੇ ਪਗਾਟਾ ਕਰਕੇ ਦਾਵੀ ਆ ਮੁੰਡੇ ਜਮਾ ਗਈ। ਲੈ ਵੀ ਗੋਲ ਚੱਕਰ ਦੇ ਵਿੱਚ ਖੜ ਚੁੱਕਿਆ। ਆਸੇ ਪਾਸੇ ਕਹਿੰਦੇ ਖਿਡਾਰੀ ਮੇਰੇ ਵੀਰ ਖੜੇ, ਨਿੱਕੇ ਨਿੱਕੇ ਬੱਚੇ, ਬਚਪਨ ਯਾਦ ਆਉਂਦਾ। ਕਹਿੰਦਾ ਆਏ ਹਾਏ ਬਾਂਦਰ ਕਿੱਲੇ ਦੀ ਖੇਡ ਪੈਲ ਮਾਰਦਾ, ਪਰ ਕਹਿੰਦੇ ਦਾਵੀ ਆ ਗੱਭਰੂ ਸਿਰ ਆ ਗਈ ਮੇਰੇ ਵੀਰਿਓ। ਲਓ ਜੀ, ਘੇਰੇ ਦੇ ਵਿੱਚ ਫਿਰ ਖੜ ਗਿਆ ਨੌਜਵਾਨ ਇੱਧਰ। ਲਓ ਜੀ, ਕਹਿੰਦੇ ਆਲੂ ਖੇਡ ਹੋ ਗਈ ਚਾਲੂ। ਫੇਰ ਆਸੇ ਪਾਸੇ ਦੇਖਦੇ ਹਾਂ ਕਿਹੜਾ ਨੌਜਵਾਨ ਅੱਗੇ ਵੱਧ ਕੇ ਚੱਪਲ ਕੱਢਣ ਦੀ ਕੋਸ਼ਿਸ਼ ਕਰੂਗਾ। ਐ ਦਾਵੀ ਤੇ ਐਂਡ ਵੈਨ ਤਿਆਰ ਵਰ ਤਿਆਰ। ਇਹ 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 ਚੱਲ ਬਈ, ਚੱਲ ਬਈ, ਇੱਧਰ ਇੱਧਰ ਇੱਧਰ, ਜ਼ੋਰ ਲੱਗਦਾ ਅੱਡੀ ਬੜੀ ਦਾ ਪੂਰਾ। ਕਹਿੰਦੇ ਲੈ ਵੀ ਲੈ ਵੀ ਗੱਲਬਾਤ ਇਹ ਤੇ ਕਹਿੰਦੇ ਪੂਰਾ ਦਾ ਮਾਰ ਦੀ ਕੋਸ਼ਿਸ਼, ਪਰ ਨਹੀਂ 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 ਨਿਕਲੀਆਂ ਚੱਪਲਾਂ ਮੇਰੇ ਵੀਰਿਓ। ਦੇਖਦੇ ਹਾਂ ਕੀ ਬਣਦਾ ਗੱਲਬਾਤ ਵੱਖਰੀ। ਗੋਲ ਘੇਰੇ ਦੇ ਵਿੱਚ ਮੇਰੇ ਵੀਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਜਾਣੇ ਬਾਹਰ ਆ। ਕਹਿੰਦੇ ਚੱਪਲ ਕੱਢਣ ਦੀ ਕੋਸ਼ਿਸ਼, ਪਰ ਕਹਿੰਦੇ ਗੱਭਰੂ ਨੇ ਦਾ ਵੀ ਦੇ ਫੜ ਲਿਆ, ਕਹਿੰਦੇ ਟੱਚ ਕਰ ਦਿੱਤਾ ਗਿਆ ਘੇਰੇ ਅੰਦਰ, ਕਹਿੰਦੇ ਬਾਂਦਰ ਕਿੱਲੇ ਦੀ ਖੇਡ ਦੇ ਅੰਦਰ। ਲੋ ਜੀ, ਗੱਭਰੂ ਨਵੇਂ ਸਰਬਾਜੀ ਆ ਚੁੱਕੇ ਦਾ ਵੀ। ਕਹਿੰਦੇ ਮੇਰੇ ਵੀਰੋ ਦੇਖਦੇ ਹਾਂ ਕੀ ਬਣਦਾ। ਲੈ ਵੀ ਕਹਿੰਦੇ ਇੱਕ ਦੋ ਤਿੰਨ ਚੱਪਲਾਂ ਕੱਢ ਕੇ ਲੈ ਗਏ ਨੇ ਨੌਜਵਾਨ, ਪਰ ਐ ਮਾਰਿਆ ਪੈੜ। ਕਹਿੰਦੇ ਇਧਰੋਂ ਮੇਰੇ ਵੀਰੋ ਗੱਭਰੂ ਨੂੰ ਅੱਗੇ ਵੱਧ ਕੇ ਕੋਸ਼ਿਸ਼ ਕੀਤੀ, ਚੱਪਲਾਂ ਬਾਹਰ ਕੱਢਣ ਦੀ ਕੋਸ਼ਿਸ਼ ਪੂਰੀ ਹੈ, ਗੱਲਬਾਤ ਬਣੀ ਪਈ ਹੈ ਮੇਰੇ ਵੀਰੋ ਖੇਡ ਦੀ। ਕਹਿੰਦੇ ਪਰ ਇੱਧਰ ਕਹਿੰਦੇ ਫੇਰ ਚੱਕ ਲਿਆ ਗੱਭਰੂ ਇੱਕ ਨੌਜਵਾਨ ਹੋਰ। ਸਵਾਦ ਆ ਜੇ ਆਇਆ ਨਹੀਂ ਖੇਡਦਾ। ਕਹਿੰਦੇ ਲੈ ਉਹ ਮਿੱਤਰ ਨਿੱਕਾ ਜਿਹਾ ਜਵਾਕ ਫੜ ਲਿਆ। ਕਹਿੰਦਾ ਜਵਾਕ ਦਾ ਕਾਹਨੂੰ ਆ, ਇੱਕ ਜਵਾਕ ਖੇਡਦੇ ਨੂੰ ਕੱਚਾ ਚੋਲਾ ਵੀ ਕਿਹਾ ਜਾਂਦਾ, ਪਰ ਕੱਚਾ ਚੋਲਾ ਨਹੀਂ ਤਾਂ ਪੱਕਾ ਚੋਲਾ ਗਾ। ਚਲੋ ਜੀ, ਕਹਿੰਦੇ ਫੇਰ ਮੇਰੇ ਵੀਰ ਦਾ ਵੀ ਸਟਾਰਟ ਆਇਆ, ਕੱਢ ਕੇ ਦਾ ਚੱਪਲਾਂ ਬਾਹਰ। ਲੋਕ ਵੀ ਦੇਖਦੇ ਆ ਕੀ ਬਣਦਾ। ਐਂਡ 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 ਕਹਿੰਦੇ ਉਹ ਕੱਚਾ ਚੋਲਾ ਸੀ ਜਿਹਦੇ ਹੱਥ ਲਾਇਆ ਸੀ, ਪਰ ਨਹੀਂ ਫੜਿਆ ਗਿਆ ਉਹ ਮੇਰੇ ਵੀਰਿਓ, ਨਹੀਂ ਫੜਿਆ ਗਿਆ। ਚੱਪਲਾਂ ਕੱਢੀਆਂ ਦੇ ਕੋਲੋਂ ਕੋਲੋਂ ਜਮਾ ਪਤਾ ਨਹੀਂ ਲੱਗਦਾ, ਲੈ ਜਾਨ ਤੇ ਬਣੀ ਪਈ ਐ ਜਾਨ ਤੇ। ਕਹਿੰਦੇ ਲੈ ਲੈ।